ਨੂੰ ਦਿਹਾਤੀ ਖੇਤਰ ਅੰਦਰ ਹੋਰ ਜ਼ਿਆਦਾ ਮਜ਼ਬੂਤ ਕਰਨ ਦੇ ਮਕਸਦ ਨਾਲ ਪਾਜਪਾ ਵੱਲੋਂ ਅੰਮ੍ਰਿਤਸਰ ਦਿਹਾਤੀ ਦੀ ਜ਼ਿੰਮੇਵਾਰੀ ਸਾਫਕਾ ਵਿਧਾਇਕ ਅਮਰਪਾਲ ਸਿੰਘ ਬੋਨੀ ਅਜਨਾਲਾ ਨੂੰ ਦਿੱਤੀ ਜਿੱਥੇ ਬੋਨੀ ਅਜਨਾਲਾ ਨੂੰ ਅੰਮ੍ਰਿਤਸਰ ਦਿਹਾਤੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਜਿਸ ਵਿੱਚ ਹਲਕਾ ਅਜਨਾਲਾ ਹਲਕਾ ਰਾਜਸਾਂਸੀ ਅਤੇ ਹਲਕਾ ਟਾਰੀ ਮੌਜੂਦ ਹਨ ਇਸ ਮੌਕੇ ਪਾਜਪਾ ਅੰਮ੍ਰਿਤਸਰ ਦਿਹਾਤੀ ਦੀ ਜ਼ਿੰਮੇਵਾਰੀ ਮਿਲਣ ਤੋਂ ਬਾਅਦ ਅਮਰਪਾਲ ਸਿੰਘ ਬੋਨੀ ਅਜਨਾਲਾ ਨੇ ਕੀ ਕਿਹਾ ਤੁਸੀਂ ਵੀ ਸੁਣੋ ਨਵਦੀਆਂ ਜਨਿੰਦਰਿੰਦਰ ਮੋਦੀ ਜੀ ਦਾ ਜਿਹੜੇ ਸਾਡੇ ਦੇ ਭਾਰਤ ਦੇ ਭਾਰਤ ਦੇ ਪ੍ਰਧਾਨ ਮੰਤਰੀ ਆ ਭਾਜੀ ਨਾਂਕ ਹਮੇਸ਼ਾ ਜੀ ਦਾ ਜਿਹੜੇ ਸਾਡੇ ਹੋਮ ਮਾਸਟਰ ਨੇ ਭਾਰਤ ਦੇ ਜੇਪੀ ਨੱਡਾ ਜਿਹੜੇ ਸਾਡੇ ਰਾਸ਼ਟਰ ਦੇ ਪ੍ਰਧਾਨ ਨੇ ਤੇ ਖਾਸ ਕਰਕੇ ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ ਤੇ ਸਾਡੇ ਵਰਕਿੰਗ ਪ੍ਰਧਾਨ ਜਿਹੜੇ ਅਸ਼ਵੀਰੀ ਸ਼ਰਮਾ ਜੀ ਦਾ ਤੇ ਸਮੁੱਚੀ ਸਕੱਟਨ ਦਾ ਸਕੱਟਨ ਮੰਤਰੀ ਦਾ ਸਮੁੱਚੀ ਸਕੱਟਨ ਦਾ ਸਮੁੱਚੀ ਵੀਰਾਂ ਦਾ ਹਾਈ ਕਮਾਂਡ ਦਾ ਮੈਂ ਤੈਰ ਤੈਰ ਦਿਲ ਤੋਂ ਅਸੀਂ ਨਾ ਪਰੇ ਤੋਂ ਆਪਣੇ ਪਰਿਵਾਰ ਨੂੰ ਅਈ ਨਾਲੇ ਹਲਕੇਲ ਨੂੰ ਲੱਖ ਲੱਖ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਉਣ ਨਾਲ ਜਿਹੜੇ ਬਾਡਰ ਦੇ ਪਛੜੇ ਇਲਾਕੇ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਆ ਪ੍ਰਮਾਤਮਾ ਸਾਨੂੰ ਇਸ ਵਾਰਤ ਬਖਸ਼ੇ ਬਲ ਬਖਸ਼ੇ ਸਮੂਚੀ ਟੀਮ ਜਿਹੜੀ ਇੱਥੇ ਹਾਜ਼ਰ ਹੋਈ ਆ ਸਾਡੇ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਇਸ ਪਾਰਟੀ ਦੇ ਵਿੱਚ ਡਿਸਿਪਲਿਨਡ ਪਾਰਟੀ ਐ ਇੱਥੇ ਕੋਈ ਪਰਿਵਾਰਵਾਦ ਨਹੀਂ ਆ ਇੱਥੇ ਕੋਈ ਹੰਕਾਰਵਾਦ ਨਹੀਂ ਆ ਕੋਈ ਡਿਕਟੇਟਰਸ਼ਿਪ ਨਹੀਂ ਆ ਜੋ ਪਾਰਟੀ ਦਾ ਡਿਸਪਲਿਨ ਇਹ ਚੋਣ ਪ੍ਰਕਿਰਿਆ ਹੋਈ ਹੈ ਜਿਹੜੀ ਵੀ ਇਹ ਜਲਦੀ ਸਰਬਸੰਪਤੀ ਜਿਹੜੀ ਉਹ ਬਾਤ ਹੋਈ ਆ ਤੇ ਮੈਂ ਧੰਨਵਾਦੀ ਇਹਨਾਂ ਆਪਣੇ ਸਪੁੱਛੇ ਸਾਥੀਆਂ ਦਾ ਕਿ ਜਿਨ੍ਹਾਂ ਨੇ ਪਾਰਟੀ ਦੇ ਹੁਕਮ ਦੇ ਸਾਰਿਆਂ ਨੇ ਹੀ ਪਹਿਰਾ ਦਿੱਤਾ ਆ ਮੈਂ ਇਹੋ ਹੀ ਬੇਨਤੀ ਕਰਾਂਗਾ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਆਪਣੇ ਕਿਹੜੇ ਤਿੰਨ ਜਿਹੜੇ ਤਿੰਨ ਹਲਕੇ ਰਾਸਾ ਸੀ ਆਈ ਨਾਲਾ ਦੇ ਟਾਲੀ ਦੀ ਸੇਵਾ ਮਿਲੀ ਹੈ ਸਾਨੂੰ ਨਵੇਂ ਜਿਹੜਾ ਬਣਿਆ ਆ ਲੋਕਾਂ ਨੂੰ ਅਪੀਲ ਕਰਾਂਗਾ ਜੇ ਨਸ਼ੇ ਬੰਦ ਕਰਾਉਣੇ ਆ ਜੇ ਗੁੰਡਾਗਰਦੀਆਂ ਬੰਦ ਕਰਾਉਣੀ ਆ ਜੇ ਜੇ ਫਰੋਤੀਆਂ ਬੰਦ ਕਰਾਉਣੀ ਆ ਜੇ ਜੇ ਪੰਜਾਬ ਨੂੰ ਮੁੜ ਲਿਈ ਤੇ ਲਿਆਉਣਾ ਭਾਵੇਂ ਕਿਸਾਨੀਆਂ ਭਾਵੇਂ ਐਸੀ ਵਰਗਿਆਂ ਭਾਵੇਂ ਨੌਜਵਾਨ ਵੀਰਿਆ ਜੋ ਪੰਜਾਬ ਦੀ ਲਾਅ ਐਂਡ ਲਾਅ ਐਂਡ ਆਰਡਰ ਦੀ ਬੇੜਾ ਘਰਕ ਹੋਇਆ ਪਏ ਸਰਕਾਰ ਨੇ ਕੀਤਾ ਬਿਆਹ ਜੇ ਪੰਜਾਬ ਨੂੰ 3.4 ਲੱਖ ਕਰੋੜ ਦੇ ਕਰਜ਼ੇ ਤੋਂ ਬਾਹਰ ਕੱਢਣਾ ਆ ਤੇ ਸਿਰਫ ਡਬਲ ਇੰਜੇ ਦੀ ਸਰਕਾਰ ਗਿੰਦਰ ਮੋਦੀ ਜੀ ਦੇ ਅਗਵਾਈ 'ਚ ਸੇ ਸੂਬੇ ਦੀ ਸਰਕਾਰ ਬਣਾਓ ਹਰ ਚੀਜ਼ ਖੁਸ਼ਹਾਲ ਹੋ ਜਾਊਗੀ ਪਰ ਇਹ ਖੁਸ਼ਹਾਲ ਗੱਲਾਂ ਨਾਲ ਨਹੀਂ ਹੋਣੀ ਕਿ ਤੁਹਾਡੀ ਬੋਰਡ ਨੇ ਤੁਹਾਈ ਸੰਗਤ ਦੀ ਬੋਰਡ ਨੇ ਫੈਸਲਾ ਕਰਨਾ ਮੈਂ ਇਹ ਵੀ ਬੇਨਤੀ ਕਰਾਂਗਾ ਕਿ ਤੁਹਾਂ ਹਰ ਇੱਕ ਨੂੰ ਇੱਕ ਮੌਕਾ ਦੇ ਕੇ ਵੇਖ ਲਿਆ ਕਾਂਗਰਸ ਨੂੰ ਵੀ ਦੇ ਕੇ ਵੇਖ ਲਿਆ ਆਪ ਨੂੰ ਵੀ ਦੇ ਕੇ ਵੇਖ ਲਿਆ ਅਸੀਂ ਵੀ ਅਕਾਲੀਆਂ ਵਿੱਚੋਂ ਫਿਰ ਭਾਜਪਾ ਜਾਈ ਹੈ ਆਪਾਂ ਅਕਾਲੀਆਂ ਨੂੰ ਵੀ ਮੌਕਾ ਦੇ ਕੇ ਵੇਖਿਆ ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਜੁੜ ਦੇ ਕੇ ਵੇਖਿਓ ਜੇ ਜੇ ਯੂਪੀ ਸੁਧਰ ਸਕਦਾ ਆ ਜੇ ਹਰਿਆਣਾ ਆਰਥਿਕ ਤੌਰ ਤੇ ਅੱਗੇ ਆ ਸਕਦਾ ਆ ਜੇ ਰਾਜਸਥਾਨ ਕਿਸਾਨੀ ਤੌਰ ਤੇ ਉੱਪਰ ਆ ਸਕਦਾ ਤੇ ਆਪਾਂ ਕਿਉਂ ਪਛੜੇ ਰਹਿ ਗਏ ਇਹ ਸਿਰਫ ਤੁਹਾਡੀ ਬੋਰਡ ਦੇ ਫੈਸਲਾ ਕਰਨਾ ਜੇ ਸਵਾਏ ਇਹ ਪਾਰਟੀਆਂ ਭਾਵੇਂ ਕਾਂਗਰਸ ਆ ਭਾਵੇਂ ਅਕਾਲੀ ਨੇ ਦੇ ਭਾਵੇਂ ਆਪ ਵਾਲੇ ਦੇ ਸਵਾਏ ਇੱਕ ਦੂਜੇ ਦੇ ਦੂਸ਼ਣ ਬਾਜੀ ਦੋ ਇਹ ਕੁਛ ਨਹੀਂ ਜੇ ਕਰਦੇ ਤਾਂ ਤੈਣੇ ਮੈਣੇ ਜਿੱਤਰਾ ਘਰਾਂ ਸ਼੍ਰਿੱਕੇ ਬਾਜੀ ਹੁੰਦੀ ਨਹੀਂ ਸ਼੍ਰਿੱਕੇ ਫਾਈ ਜਿਹੜੀ ਪੰਜਾਬੀ ਦਾ ਸ਼ਬਦ ਹੈ ਸਵਾਏ ਇਹ ਇੱਕ ਦੂਜੇ ਦੇ ਤੈਣੇ ਮੈਣੇ ਤੂੰ ਆ ਕੀਤਾ ਮੈਂ ਆ ਕੀਤਾ ਫਾੜਾ ਇਹ ਢਿੰਗੜਾ ਹੈ ਪੰਜਾਬ ਦੀ ਕਿਸੇ ਨੂੰ ਚਿੰਤਾ ਨਹੀਂ ਜੇ ਮੈਂ ਬੇਦੀ ਕਰਦਾ ਦੋਵੇਂ ਹੱਥ ਜੋੜ ਕੇ ਜੇ ਮੈਨੂੰ ਮੁੱਖ ਸੇਵਾ ਦਾ ਇਸ ਧਿਆਨ ਰੱਖਿਓ ਇਹਦਾ ਬਣਾਇਆ ਆ ਕਿ ਮੈਂ ਹਰ VOTER ਕੋ ਹਰ VOTER ਕੋ ਆਸ ਰੱਖਦਾ ਤਕੜੇ ਹੋ ਕੇ ਸਾਡਾ ਭਾਰਤੀ ਜਨਤਾ ਵੱਡੇ ਸਾਥ ਦੋ ਆਉਣ ਵਾਲੇ ਸਮੇਂ ਚ ਆਪਾਂ ਭਾਰਤੀ ਜਨਤਾ ਬਈ ਸੁਧਾਰ ਬਣਾ ਸਕੀਏ। ਸ਼ਹਿਰਾਂ ਦੇ ਵਿੱਚ ਭਾਜਪਾ ਬੜੀ ਵਧੀਆ ਗਰੋਥ ਕਰਦੀ ਆ ਪਿੰਡਾਂ ਦੇ ਵਿੱਚ ਉਹਨੂੰ ਹਰ ਵਾਰੀ ਪ੍ਰੋਬਲਮ ਆਉਂਦੀ ਆ ਕੀ ਕੀ ਕਰੋਗੇ ਤੁਸੀਂ ਇਸ ਤਰ੍ਹਾਂ ਦਾ ਕਿ ਜਿਹੜੇ ਪਿੰਡਾਂ ਦੇ ਵਿੱਚ BJP ਨੂੰ ਜਿਹੜੀ VOTE ਸਾਡੀ ਹਾਈ ਕਮਾਂਡ ਬੜੀ ਸੀਰੀਅਸ ਆ ਮੈਂ ਦਿੱਲੀ ਤੱਕ ਵੀ ਉੱਥੇ ਜਾ ਕੇ ਆਪਣੀ ਹਾਈ ਕਮਾਂਡ ਨੂੰ ਮਿਲਿਆ ਵੀ ਆ ਉਹਨਾਂ ਨੇ ਸਾਨੂੰ ਅਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹਾ ਵਧੀਆ ਸੇਵਾ ਦਾ ਪ੍ਰਬੰਧ ਕਰਕੇ ਲਵਾਂਗੇ ਪੰਜਾਬ ਦੇ ਭਲੇ ਦੀ ਗੱਲ ਕਰਾਂਗੇ ਚੰਗੀ ਪੋਜ਼ੀਟਿਵਲੀ ਗੱਲ ਕੀਤੀ ਜਿਹਦੇ ਕਰਕੇ ਉਹਨਾਂ ਨੇ ਫੇਰ ਮੈਨੂੰ ਇਹ ਸੇਵਾ ਦਾ ਔਖਾ ਦਿੱਤਾ ਹੈ ਕਿਉਂਕਿ ਅੱਗੇ ਵੀ ਮੈਨੂੰ ਇਹਨਾਂ ਨੇ ਪਾਰਟੀ ਨੇ ਸੇਵਾ ਦਿੱਤੀ ਹੁਣ ਵੀ ਦਿੱਤੀ ਆ ਪੰਜਾਬ ਮੈਂ ਤੇ ਇੱਕ ਬੇਨਤੀ ਕਰਦਾ ਉਹਨਾਂ ਦੇ ਆਸ ਉਹ ਚਾਹੁੰਦੇ ਆ ਪੰਜਾਬ ਦਾ ਭਲਾ ਹੋਵੇ ਪਰ ਇੱਥੇ ਆਪਣਾ ਵੀ ਕੋਈ ਫਰਜ਼ ਬੰਦਾ ਨਾ ਜੀ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਲੈਂਡ ਪੋਲੀ ਜਿਹੜੀ ਚੱਲਦੀ ਪਈ ਆ ਪੰਜਾਬ ਦੇ ਵਿੱਚ ਕਿਸਾਨਾਂ ਦੇ ਉੱਪਰ ਅਸੀਂ ਇਹ ਅਸੀਂ ਸਾਡੀ ਪਾਰਟੀ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਜਿੱਥੇ ਵੀ ਸਾਨੂੰ ਜ਼ਿੰਮੇਦਾਰਾਂ ਨਾ ਕਿਸਾਨਾਂ ਨਾ ਮਜ਼ਦੂਰਾਂ ਨਾ ਖਲੋਣਾ ਪਿਆ ਡਟ ਕੇ ਹੀ ਉਹਦੇ ਨਾਲ ਪੈਰਾ ਦੇਵਾਂਗੇ 2027 ਦੇ ਵਿੱਚ ਆ ਕਾਲੀ ਦਲ ਨਾਲ ਜੱਜ ਜੋਰ ਹੋਣ ਦੀ ਸਭਾਵਨਾ ਹੈ ਜੋ ਸਾਡੀ ਹਾਈ ਕਮਾਂਡ ਕਰੂਗੀ ਅਸੀਂ ਉਹਦੇ ਪੈਰਾ ਦੇਵਾਂਗੇ ਇਹ ਜਿਹੜੇ ਗੱਠਜੋੜ ਹੋਣੇ ਨਹੀਂ ਹੋਣੇ ਇਹ ਨਾ ਮੇਰੇ ਵੱਸ ਨਾ ਤੇਰੇ ਵੱਸ ਇਹ ਉੱਪਰ ਵਾਲੇ ਦੇ ਵੱਸ ਆਪਸ ਵਿੱਚ ਇਹ ਉੱਪਰ ਜਿਹੜੀ ਸਾਡੀ ਹਾਈ ਕਮਾਂਡ ਆ ਇਹ ਫਿਰ ਪਾਰਟੀਆਂ ਦੇ ਫੈਸਲੇ ਹੋਣੇ ਆ ਪਾਰਟੀ ਜੋ ਫੈਸਲਾ ਕਰੂਗੀ ਅਹੀਂ ਉਹਨਾਂ ਤਿਆਰ ਹੋ ਗਏ ਜਿਲ੍ਹਾ ਤੇ ਨਾਲ ਕਿ ਦਿੱਤੇ ਤੁਹਾਨੂੰ ਜਿਲ੍ਹਾ ਦੋ ਸੈੱਜ ਕਰਤਾ ਇਹਦਾ ਤੁਹਾਨੂੰ ਲੱਗਦਾ ਕਿ ਹੋਰ ਇਹ ਇਹ ਬੈਰ ਕਿੰਨਾ ਭਾਵੇਂ ਇੱਕ ਇੱਕ ਮੈਂ ਕਹਿੰਦਾ ਭਾਵੇਂ ਇੱਕ ਇੱਕ ਹਲਕਾ ਕਰ ਦੇ ਕੇ ਗਲੀ ਮੁਲਾ ਕਰ ਦੋ ਜਿਹੜੀ ਸਾਡੀ ਪਾਰਟੀ ਇਹਦੇ ਪੱਲਾ ਪੰਨੇ ਤੱਕ ਜਾਂਦੀ ਆ ਬਾਕੀ ਸੂਬਿਆਂ 'ਚ ਆਪਾਂ ਨੇ ਕਰੀ ਅਕਾਲੀ ਦਲ ਜੀ ਵੀ ਵੇਖਿਆ ਕਾਂਗਰਸ ਕਿਹੜੀ ਪੰਨੇ ਤੇ ਨਹੀਂ ਗਏ ਇਹਨੇ ਫਿਰ ਤੇ ਨੇ ਜਿਲ੍ਹੇ ਦੀ ਇਹਦੇ ਭਾਵੇਂ ਆਪਦੀ ਬਾਕੀ ਸੂਬਿਆਂ 'ਚ ਵੇਖ ਲਓ ਯੂਪੀ 'ਚ ਗੁਜਰਾਤ 'ਚ ਉਹਦੇ ਵੋਟਰ ਲਿਸਟ ਦਾ ਕਿ ਉਹਨੇ ਵੰਡੇ ਪਏ ਗੁਨੀ ਜੀ ਜਿਸਾਨਾ ਨੂੰ ਨਾਲ ਲੈ ਕੇ ਤੁਰੋ ਜੇ ਬੜਾ ਵਿਰੋਧ ਨੂੰ ਦਰਿਆ ਬੀਜੀ ਵੀ ਦਾ ਪਹਿਲਾਂ ਤੋਂ ਹੀ ਕਿਵੇਂ ਦੇ ਸਾਨੂੰ ਆਪ ਹੀ ਵੇਖੋ ਜਾਕੜ ਸਾਹਿਬ ਵੀ ਅਸ਼ਵਨੀ ਸ਼ਰਮਾ ਜੀ ਦੇ ਨਾਲ ਸਾਡੀ ਹਾਈ ਕਮਾਂਡ ਆ ਸਾਰੇ ਕਿਸਾਨਾਂ ਦੇ ਹੱਕ 'ਚ ਬਿਆਨ ਦਿੰਦੇ ਪਏ ਆ ਆ ਲੈਂਡ ਪੁਲਿੰਗ ਦਾ ਮਸਲਾ ਆ ਸਭ ਤੋਂ ਪਹਿਲਾਂ ਜਾਕੜ ਸਾਹਿਬ ਨੇ ਫਿਰ ਅਸ਼ਵਨੀ ਸ਼ਰਮਾ ਜੀ ਨੇ ਚੁੱਕਿਆ ਇਹਦਾ ਸਾਨੂੰ ਫਾਇਦਾ ਹੀ ਹੋਣਾ ਵੀਰ ਬੰਦਾ ਕਹਿੰਦਾ ਆ ਕਿ ਹਾ ਦਾ ਨਾਰਾ ਮਾਰਨਾ ਇਹ ਕੋਈ ਮਰਦ ਜੰਮੜਾ ਹੀ ਮਾਰਦਾ ਉਹਦੀ ਕਿਰਪਾ ਹੋਵੇ ਤੇ ਮਾਰਦਾ ਜੇ ਕਿਹਰੇ ਦੇ ਪੈਰ 'ਚੋਂ ਕੰਡਾ ਕੱਢਿਆਊਗਾ ਤੇ ਗੁਰੂ ਕਿਰਪਾ ਕਰਦਾ ਇਹ ਗੱਲਾਂ ਬਾਬੀ ਜੋ ਮਰਜ਼ੀ ਕਰੀ ਜੋ ਗੱਲ ਤੇ ਮੈਂ ਫਿਰ بار-बार ਕਰਦਾ ਇਹ ਗੱਲਾਂ ਨਾ ਢੇਡਣੀ ਭਰਲੇ ਸਵਾ 4 ਲੱਖ ਕਰੋੜ ਦਾ ਕਰਜ਼ਾ ਗੱਲਾਂ ਨਾਲ ਨਹੀਂ ਲੱਥਣਾ ਇਹ ਤੁਹਾਡੀ ਵੋਟਾਂ ਨੇ ਫੈਸਲਾ ਕਰਨਾ ਹੈ ਇਹ ਗੁੰਡਾਗਰਦੀਆਂ ਬਦਮਾਖੀਆਂ ਜੋ ਪੰਜਾਬ ਦਾ ਮੋਹਰ ਬਣਿਆ ਪਿਆ ਆ ਆ ਗੈਂਗਸਟਰਾਂ ਵਾਰਾ ਅੱਜ ਵੀ ਇਹਦੇ ਭੇਜ ਕਰੀ ਕਿਸੇ ਨੂੰ ਧਮਕੀਆਂ ਦੇ ਕੇ ਮੈਂ ਖੁਦ ਕੋਲ ਤਾਂ ਸਾਨੂੰ ਧਮਕੀਆਂ ਹੁੰਦੀਆਂ ਮੈਂ ਹੱਕਾਂ ਤੋਂ ਭਾਵੇਂ ਆ ਇਹ ਵੀਰੋ ਤੂੰ ਹੱਥ ਤੈਅ ਕਰਨਾ ਅਸੀਂ ਮਿਹਨਤ ਕਰ ਲਈਆਂ ਤੁਹਾਡੇ ਹਰ ਦੁੱਖ ਸੋਗ ਚ ਅਸੀਂ ਭਾਈਵਾਲ ਰਹਿਣਾ ਠੀਕ ਹੈ ਜੀ ਸਭ ਤੋਂ ਪਹਿਲਾਂ ਤਾਂ ਮੈਂ ਆਈ ਕਮਾਂਡ ਦਾ ਧੰਨਵਾਦੀ ਆ ਭਾਰਤੀ ਜਨਤਾ ਪਾਰਟੀ ਦਾ ਜਿਨ੍ਹਾਂ ਨੇ ਅੱਜ ਅਮਰਸਾ ਜ਼ਿਲ੍ਹਾ ਦਿਹਾਤੀ ਦੇ ਨਾਮਿਤ ਯੋਗਤ ਪ੍ਰਧਾਨ ਅਮਰਪਾਲ ਸਿੰਘ ਬੋਮੀ ਜੀ ਉਹਨਾਂ ਨੂੰ ਮੈਂ ਵਧਾਈ ਦਿੰਦਾ ਹੈ ਉਹਨਾਂ ਨੇ ਉਹਨਾਂ ਨੂੰ ਪ੍ਰਧਾਨ ਯੋਗਤ ਕੀਤਾ ਹੈ ਅਮਰਸਾ ਦਿਹਾਤੀ ਦਾ ਔਰ ਮੈਂ 6 ਸਾਲ ਪਾਰਟੀ ਦੀ ਸੇਵਾ ਕੀਤੀ ਹੈ ਬਤੌਰ ਦੰਦਕੱਤਰ ਜ਼ਿਲ੍ਹਾ ਅਮਰਸਾ ਦਿਹਾਤੀ ਦੀ ਜੀ ਔਰ ਅੱਜ ਪਾਰਟੀ ਨੇ ਮੇਰੇ ਤੇ ਫਿਰ ਵਿਸ਼ਵਾਸ ਜਤਾਉਂਦੇ ਹੋਏ ਮੈਨੂੰ ਪਾਰਟੀ ਦਾ ਪੰਜਾਬ ਦਾ ਟਰੈਕਟਰ ਮੈਂਬਰ ਬਣਾਇਆ ਹੈ ਭਾਜਪਾ ਦਾ ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਰਤਦਾਵਾਦੀ ਹਾਂ ਔਰ ਪਾਰਟੀ ਜਿੱਦਾਂ ਵੀ ਜਿਹੜੀ ਤੇ ਪ੍ਰਕਾਰ ਦੀ ਵੀ ਪਾਰਟੀ ਦੇ ਸਬੰਧ ਚ ਡਿਊਟੀ ਲਗਾਉਗੀ ਮੈਂ ਪੂਰੀ ਤਨਦੇਹੀ ਨਾਲ ਤੇ ਹਰ ਟਾਈਮ ਸਮੇਂ ਨਾਲ ਮੋੜ ਜੜਾ ਮੋੜਾ ਜੋੜ ਕੇ ਪਾਰਟੀ ਦੇ ਨਾਲ ਚੱਲਾਂਗੀ। ਤੁਸੀਂ ਅਟਾਰੀ ਹਲਕੇ ਦੇ ਵਿੱਚ ਬੜਾ ਕੰਮ ਕੀਤਾ ਹੈ ਪਰ ਲਗਾਤਾਰ ਕਿਸਾਨਾਂ ਵੱਲੋਂ ਜਾਂ ਪਿੰਡਾਂ ਦੀ ਗੱਲ ਕੀਤੀ ਜਾਵੇ ਭਾਜਪਾ ਨੂੰ ਸਪੋਰਟ ਨਹੀਂ ਜ਼ਿਆਦਾ ਕੀਤੀ ਜਾਂਦੀ। ਕਿਸ ਤਰ੍ਹਾਂ ਦਾ ਕਰੋਗੇ ਕਿ 2027 ਦੇ ਇਲੈਕਸ਼ਨ ਵੀ ਨੇੜੇ ਨੇ ਤੇ ਹਰ ਵਾਰ ਭਾਜਪਾ ਨੂੰ ਪਿੰਡਾਂ ਦੇ ਵਿੱਚ ਜਿਹੜੀ ਮਾਰ ਆਉ ਪੈਂਦੀ ਆ ਕਿਵੇਂ ਜਿਹੜੀ ਮਾਰ ਆ ਤੁਸੀਂ ਦੂਰ ਕਰੋਗੇ? 2022 ਚ ਜਦੋਂ ਟਾੜੀ ਹਲਕੇ ਤੋਂ ਮੇਰੀ ਸ਼੍ਰੀਮਤੀ ਮੇਰੀ ਘਰਵਾਲੀ ਫਿਲਮਦੀ ਬਿੰਦਰਕੌਰ ਇਲੈਕਸ਼ਨ ਲੜਨ ਗਏ ਉਹ ਸਮੇਂ ਬਹੁਤ ਮਾਹੌਲ ਕੁਝ ਨਾਜ਼ੁਕ ਟਾਈਪ ਸੀ ਲੇਕਿਨ ਅਸੀਂ ਬੜੇ ਜਜ਼ਬੇ ਨਾਲ ਜਦੋਂ ਪਾਕੀ ਨੇ ਟਿਕਟ ਦੇ ਕੇ ਨਵਾਜਤਾ ਤਾਂ ਅਸੀਂ ਬੜੇ ਜਜ਼ਬੇ ਨਾਲ ਹਲਕਾ ਟਾੜੀ ਤੋਂ ਇਲੈਕਸ਼ਨ ਲੜੀ ਉਸ ਤੋਂ ਬਾਅਦ ਅਸੀਂ ਵਿਚਨਾਂ ਦੀ ਛੱਡਿਆ ਔਰ ਤੁਸੀਂ ਜਿਹੜੀ 2024 ਚ ਇਲੈਕਸ਼ਨ ਹੋਈ ਅੱਜ 14000 ਵੋਟ ਅਸੀਂ ਲੈ ਕੇ ਗਏ ਆ ਪਾਰਟੀ ਜਨਤਾ ਪਾਰਟੀ ਵੱਲੋਂ ਉਸ ਹਲਕੇ ਤੋਂ ਟਾੜੀ ਤੋਂ ਔਰ ਹੁਣ ਉਹ ਮਾਹੌਲ ਨਹੀਂ ਆ ਅੱਜ ਦਿਨ ਬਦਨ ਦਿਨ ਬਦਨ ਚੇਂਜ ਹੋ ਰਿਹਾ ਔਰ ਜਿਹੜੇ ਲੋਕ ਨੇ ਇਸ ਟਾਈਮ ਸਮਝ ਚੁੱਕੇ ਆ ਕਿ ਜੇ ਭਾਰਤੀ ਜਨਤਾ ਪਾਰਟੀ ਪੰਜਾਬ ਚ ਆਏਗੀ ਜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਚ ਬਣੇਗੀ ਤੇ ਤਾਂ ਹੀ ਜਿਹੜੇ ਲੋਕ ਆ ਦਾ ਪਿੰਡਾਂ ਦੇ ਨਸ਼ਾ ਆ ਖਤਮ ਹੋ ਸਕਦਾ ਬੇਰੋਜ਼ਗਾਰੀ ਖਤਮ ਹੋ ਸਕਦੀ ਹੈ ਕੋਈ ਇੰਡਸਟਰੀ ਲੱਗ ਸਕਦੀ ਆ ਭਾਰਤੀ ਜਨਤਾ ਪਾਰਟੀ ਜਿੱਥੇ ਜਿੱਥੇ ਵੀ ਹਿੰਦੁਸਤਾਨ ਸਰਕਾਰ ਬਣੀ ਆ ਉਥੇ ਉਥੇ ਹੀ ਬਹੁਤ ਜ਼ਿਆਦਾ ਸੁਧਾਰ ਆਇਆ ਬਹੁਤ ਲੋਕਾਂ ਨੂੰ ਉਹਦੇ ਇੰਡਸਟਰੀ ਮਿਲੀ ਆ ਕੰਮਕਾਰ ਮਿਲਿਆ ਇਸ ਕਰਕੇ ਆਉਣ ਵਾਲੀਆਂ ਜਿਹੜੀਆਂ 2027 ਦੇ ਚੋਣਾਂ ਲੋਕਾਂ ਨੇ ਮੰਨ ਬਣਾ ਚੁੱਕੇ ਹੋਇਆ ਲੋਕਾਂ ਨੇ ਮੰਨ ਬਣਾਇਆ ਭਾਵੇਂ ਉਹ ਪਸਾਰ ਨੇ ਭਾਵੇਂ ਉਹ ਲੇਬਰ ਤਬਕਾ ਹੈ ਭਾਵੇਂ ਮਜ਼ਦੂਰ ਭਾਈਚਾਰਾ ਭਾਵੇਂ ਅਸੀ ਭਾਈਚਾਰਾ ਸਾਹਮਣੇ ਮੰਨ ਬਣਾ ਲਿਆ ਕਿ 2027 ਪਾਰ ਦੀ ਜਨਤਾ ਪਾਰਟੀ ਦੀ ਸਰਕਾਰ ਹੈ ਟਾਰੀ ਤੋਂ ਜੀ ਠੀਕ ਹੈ ਸਭ ਤੋਂ ਵੱਡਾ ਜਿਆਦਾ ਮਸਲਾ ਉਥੇ ਕੁੱਲੀਆਂ ਦਾ ਆ ਕਿਉਂਕਿ ਬਾਰਡਰ ਦਾ ਆ ਕਿਉਂਕਿ ਟ੍ਰੇਡ ਬੰਦ ਹੈ ਉਦੋਂ ਨਾਲ ਹਥਿਆਰ ਰਿਆ ਨਸ਼ਿਆਂ ਦਾ ਬੜਾ ਕਾਰੋਬਾਰ ਉਥੇ ਵਧਿਆ ਕਿਵੇਂ ਉਹਨੂੰ ਟਾਰੀ ਹਲਕੇ ਨੂੰ ਤੁਸੀਂ ਸੱਟ ਕੇ ਮੈਂ ਕਰ ਦੋ ਕਿ ਤੁਸੀਂ ਜਿੱਥੋਂ ਦੇ ਉਮੀਦ ਜਿੱਥੋਂ ਦੀ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ ਤੇ ਉਸ ਇਲਾਕੇ ਦੇ ਵਿੱਚ ਸਭ ਤੋਂ ਜਿਆਦਾ ਨਸ਼ੇ ਦਾ ਕਾਰੋਬਾਰ ਹੈ ਡਰੋਨ ਦਾ ਹੀ ਹਥਿਆਰ ਆ ਰਹੇ ਨੇ ਉਹਨੂੰ ਲੈ ਕੇ ਕੀ ਕੇਂਦਰ ਸਰਕਾਰ ਦੀਆਂ ਤਿਆਰੀਆਂ ਨੇ ਬਿਲਕੁਲ ਤੁਸੀਂ ਠੀਕ ਕਹਜੋ ਸਾਡਾ ਜਿਹੜਾ ਗਵਾਂਡੀ ਮੁਲਕ ਆ ਉਹ ਹਰ ਦਿਨ ਕੋਈ ਨਾ ਕੋਈ ਨਵੀਂ ਛੇੜਖਾਦੀ ਕਰਦਾ ਹੈ ਉਹ ਜਿਹਦੇ ਕਰਕੇ ਪਿੱਛੇ ਸੰਦੂਰ ਜਿਹੜਾ ਹਮਲਾ ਵੀ ਆਪਾਂ ਜਿਹੜਾ ਸੰਦੂਰ ਦੇ ਤੌਰ ਤੇ ਜਿਹੜਾ ਕੀਟਾ ਹੈ ਪਾਕਿਸਤਾਨ ਦੇ ਨਾਲ ਉਹਦੇ ਉਹਦੇ ਤਹਿਤ ਵੀ ਜਦੋਂ ਇਹ ਸਾਰਾ ਮਾਹੌਲ ਬਣਿਆ ਤੇ ਸਾਡੇ ਦੇਸ਼ ਨੇ ਵੀ ਸਾਡੂੰ ਇਹ ਜਿਹਾ ਆਈਸੀਪੀ ਬੰਦ ਕਰਨੀ ਪਈ ਜਿਹੜਾ ਵਪਾਰ ਬੰਦ ਕਰਨਾ ਪਿਆ ਉਹਦੇ ਨਾਲ ਸਾਡੀ ਬੇਰੁਜ਼ਗਾਰੀ ਦੇ 1400 1450 ਪਰਿਵਾਰ ਆ ਉਥੇ ਉਹ ਹੈਗਾ ਲੇਕਿਨ ਮੈਂ ਇਸ ਸੰਬੰਧੀ ਦਿੱਲੀ ਆਪਣੀ ਹਾਈ ਕਮਾਨ ਨਾਲ ਗੱਲ ਕੀਤੀ ਹੈ ਕਿ ਇਹ ਜਿਹੜੇ ਪਰਿਵਾਰ ਆ ਬਿਲਕੁਲ ਕੰਮ ਕਰ ਤੋਂ ਵਾਂਝੇ ਹੋ ਗਿਆ ਇਹਨਾਂ ਦਾ ਜਾਂ ਤੇ ਕੋਈ ਨਾ ਕੋਈ ਇਹਨਾਂ ਨੂੰ ਕੰਮ ਕਰ ਤੇ ਲਗਾਇਆ ਜਾਵੇ ਜਾਂਨ ਕਿਤੇ ਹੋਰ ਕਿਤੇ ਅਡਜਸਟ ਕੀਤਾ ਜਾਵੇ ਤਾਂ ਜੋ ਉਹਨਾਂ ਦੇ ਘਰ ਦਾ ਰੋਟੀ ਰੋਜੀ ਦਾ ਕੰਮਿਆਦਾਵ ਚੱਲ ਸਕੇ ਉਹਦੀ ਮੈਂ ਜਿਹੜੀ ਬਾਹਰ 3 2 3 ਵਾਰੀ ਚਿੱਠੀਆਂ ਲੇ ਚੁੱਕਾ ਮੇਰਾ ਖਿਆਲ ਥੋੜੇ ਦੇਣਾ ਸੀ ਆਉਣ ਵਾਲੇ 2 ਤੋਂ 10 15 ਦਿਨਾਂ ਦੇ ਵਿੱਚ ਜਿਹੜੇ ਸਾਡੇ ਐਸ.ਸੀ ਕਮਿਸ਼ਨ ਦੇ ਚੇਅਰਮੈਨ ਨੇ ਉਹ ਅਟਾਰੀ ਜਿਹੜਾ ਆਈ.ਸੀ.ਪੀ ਦਾ ਦੌਰਾ ਕਰਦ ਜਾ ਰਿਹਾ ਉਹ ਜੁੜੀਆਂ ਵੀ ਸਾਡੀਆਂ ਸਮੱਸਿਆਵਾਂ ਨੇ ਉੱਥੇ ਸਾਡਾ ਬਹੁਤਾ ਐਸ.ਸੀ ਭਾਈ ਜੜਾ ਚੜਾ ਉੱਥੇ ਵੱਸਦਾ ਉਹਨਾਂ ਦੀ ਬਹੁਤ ਸਮੱਸਿਆ ਆ ਉਹਦਾ ਹਾਲੇ ਦਾ ਬੜਾ ਜਲਦੀ ਤੋਂ ਜਲਦੀ ਕੰਮ ਕਰ ਜਾ ਜੀਏ ਪਾਰਟੀ